YouTube channel Des Duaaba ਦੇ ਸਾਰੇ ਦੇਖਣ ਸੁਣਨ ਵਾਲੇ ਭੈਣਾਂ ਭਰਾਵਾਂ, ਬੱਚੀਆਂ ਤੇ ਮਾਤਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਜੀਓ। ਦੋਸਤੋ, ਮੈਂ ਇਸ ਵੇਲੇ ਰੂਬਰੂ ਹਾਂ ਆਪਣੇ ਚੈਨਲ ਦੇਸ ਦੁਆਬਾ ਰਾਹੀਂ ਤੇ ਅੱਜ ਮੇਰੇ ਕੋਲ ਇੱਕ ਬਹੁਤ ਸੋਹਣਾ ਤਰਿੰਜਣਾ ਦਾ ਗੀਤ ਹੈ ਜਿਹੜਾ ਮੈਂ ਤੁਹਾਨੂੰ ਸੁਣਾਵਾਂਗੀ। ਤੁਸੀਂ ਪਹਿਲਾਂ ਵੀ ਮੇਰੇ ਕੋਲੋਂ ਬਹੁਤ ਸਾਰੇ ਗੀਤ ਸੁਣੇ ਨੇ, ਤਰਿੰਜਣਾ ਦੇ ਗੀਤ ਵੀ, ਬਾਕੀ ਵੰਨਗੀਆਂ ਵੀ, ਤੇ ਉਹਨਾਂ ਨੂੰ ਤੁਸੀਂ ਬਹੁਤ ਵੱਡਾ ਹੁੰਗਾਰਾ ਦਿੱਤਾ ਹੈ ਤੇ ਬਹੁਤ ਪਸੰਦ ਕੀਤਾ ਹੈ, ਆਪਣੀਆਂ ਬਹੁਮੁੱਲੀਆਂ ਟਿੱਪਣੀਆਂ ਕੀਤੀਆਂ ਨੇ ਤੇ ਮੈਨੂੰ ਹੋਰ ਨਵੇਂ-ਨਵੇਂ ਗੀਤ ਗਾਉਣ ਵਾਸਤੇ ਵੀ ਭੇਜੇ ਨੇ। ਇਸ ਸਾਰੀਆਂ ਮਿਹਰਬਾਨੀਆਂ ਲਈ ਮੈਂ ਤੁਹਾਡੀ ਦਿਲੋਂ ਧੰਨਵਾਦੀ ਹਾਂ ਤੇ ਉਮੀਦ ਕਰਦੀ ਹਾਂ ਕਿ ਅਗਾਂਹ ਵੀ ਤੁਸੀਂ ਮੇਰੇ ਗੀਤਾਂ ਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਹੋਗੇ ਤੇ ਇਸੇ ਤਰ੍ਹਾਂ ਚੈਨਲ ਦੇ ਨਾਲ ਜੁੜੇ ਰਹੋਗੇ। ਤੁਹਾਡਾ ਸਾਥ ਅਤ ਲੋੜੀਂਦਾ ਹੈ ਕਿਉਂਕਿ ਇਸ ਸਫ਼ਰ ਵਿੱਚ ਮੈਂ ਇਕੱਲੀ ਨਹੀਂ ਚੱਲ ਸਕਦੀ। ਅੱਜ ਦਾ ਗੀਤ ਸੁਣਿਓ ਤੇ ਸੁਣ ਕੇ ਇਹਦੇ ਤੇ ਆਪਣੀ ਟਿੱਪਣੀ ਜ਼ਰੂਰ ਛੱਡਣੀ। ਦੋਸਤੋ, ਇਹਨਾਂ ਗੀਤਾਂ ਨੂੰ ਤੁਸੀਂ ਆਪਣੇ ਦੋਸਤਾਂ ਨਾਲ ਵੀ ਸ਼ੇਅਰ ਕਰਿਆ ਕਰੋ ਤਾਂ ਜੋ ਇਹ ਗੀਤ ਹੋਰ ਅੱਗੇ ਤੱਕ ਪੁੱਜ ਸਕਣ ਤੇ ਜੇ ਕੋਈ ਹੋਰ ਕੋਈ ਕੁੜੀ ਇਹਨਾਂ ਨੂੰ ਪਿਆਰ ਦੀ ਹੋਵੇ, ਕੋਈ ਇਹਨਾਂ ਨੂੰ ਗਾਉਣਾ ਚਾਹੁੰਦੀ ਹੋਵੇ ਤਾਂ ਉਹਨੂੰ ਇਹ ਉਪਲਬਧ ਹੋ ਸਕਣ। ਤੋਂ ਹੁਣ ਮੈਂ ਤੁਹਾਨੂੰ ਗੀਤ ਸੁਣਾਉਣ ਲੱਗੀ ਹਾਂ, ਸੱਗੀ ਤਾਂ ਮੇਰੇ ਮਾਪਿਆਂ ਨੇ ਪਾਈ। ਸੱਗੀ ਤਾਂ ਮੇਰੇ ਮਾਪਿਆਂ ਨੇ ਪਾਈ, ਫੁੱਲਾਂ ਉੱਤੇ ਦਿਲ ਮੇਰਾ ਵੇ ਨਿੱਕਿਆ ਦੇਰਾ, ਫੁੱਲਾਂ ਉੱਤੇ ਦਿਲ ਮੇਰਾ। ਰਾਤ ਗਈ ਹੋਇਆ ਪੈਰਾਂ ਦਾ ਤੜਕਾ, ਆਇਆ ਨਹੀਂ ਵੀਰ ਤੇਰਾ ਵੇ ਨਿੱਕਿਆ ਦੇਰਾ, ਆਇਆ ਨਹੀਂ ਵੀਰ ਤੇਰਾ।
ਚਾੜ੍ਹ ਲਏ ਹਥਿਆਰਾਂ ਦੇ ਦਸਤੇ, ਘੋੜਿਆਂ ਨੂੰ ਪੈ ਗਈ ਦਾਣਾ। ਨੀ ਭਾਬੋ ਵੱਡੀਏ, ਘੋੜਿਆਂ ਨੂੰ ਪੈ ਗਈ ਦਾਣਾ। ਖੋਲੋ ਜੀ ਤਕੀਆ ਬੀੜੀਏ ਕੋੜਾ, ਵੀਰੇ ਨੇ ਬਸਰੇ ਨੂੰ ਜਾਣਾ। ਨੀ ਭਾਬੋ ਵੱਡੀਏ, ਵੀਰੇ ਨੇ ਬਸਰੇ ਨੂੰ ਜਾਣਾ। ਮਰ ਜਾਏ ਵੇ ਤੇਰੀ ਰਾਣੀ ਫਰੰਗੀਆ, ਤੂੰ ਵੀ ਮਰੇ ਅੱਧ ਵਾਟੇ। ਵੇ ਮਰ ਜਾਣਿਆ ਫਰੰਗੀਆ, ਤੂੰ ਵੀ ਮਰੇ ਅੱਧ ਵਾਟੇ। ਗੱਲਾਂ ਨਾ ਕੀਤੀਆਂ ਚਾਅ ਵੀ ਨਾ ਲੱਥੜਾ, ਸੱਦ ਬੁਲਾਏ ਪਹਿਲੀ ਰਾਤੇ। ਵੇ ਮਰ ਜਾਣਿਆ ਫਰੰਗੀਆ, ਸੱਦ ਬੁਲਾਏ ਪਹਿਲੀ ਰਾਤੇ। ਲਓ ਜੀ, ਗੀਤ ਹੋ ਗਿਆ ਮੁਕੰਮਲ ਤੇ ਉਮੀਦ ਹੈ ਇਹ ਗੀਤ ਤੁਹਾਨੂੰ ਜ਼ਰੂਰ ਪਸੰਦ ਆਇਆ ਹੋਵੇਗਾ। ਜੇ ਗੀਤ ਤੁਹਾਨੂੰ ਚੰਗਾ ਲੱਗਾ ਹੋਵੇ ਤਾਂ ਮੈਨੂੰ ਤੁਸੀਂ ਜ਼ਰੂਰ ਦੱਸਣਾ ਤੇ ਆਪਣੇ ਦੋਸਤਾਂ ਨਾਲ ਇਸ ਗੀਤ ਨੂੰ ਜ਼ਰੂਰ ਸ਼ੇਅਰ ਕਰਨਾ। ਜਦੋਂ ਕਿਤੇ ਮੌਕਾ ਬਣੇ, ਤੁਸੀਂ ਮੇਰੀਆਂ ਭੈਣਾਂ, ਭਤੀਜੀਆਂ, ਭਾਣਜੀਆਂ ਵੀ ਇਸ ਗੀਤ ਨੂੰ ਜ਼ਰੂਰ ਗਾਉਣਾ, ਤਾਂ ਜੇ ਤੁਸੀਂ ਇਹਨੂੰ ਗਾਓਗੀਆਂ ਤਾਂ ਮੈਨੂੰ ਬਹੁਤ ਖੁਸ਼ੀ ਹੋਵੇਗੀ। ਹੁਣ ਮੈਂ ਤੁਹਾਡੇ ਕੋਲੋਂ ਆਗਿਆ ਲੈਂਦੀ ਹਾਂ। ਖੁਸ਼ ਰਹੋ, ਖੁਸ਼ਹਾਲ ਰਹੋ, ਰੱਬ ਰਾਖਾ ਜੀ।